ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬੈਲਟ ਵਾਲੀ ਕਾਟ ਪਾਉਣਾ। ਜਿਹੜੀ ਆਪਾਂ ਬੈਲਟ ਦੀ ਕਾਟ ਪਾਉਂਦੇ ਹੁੰਦੇ ਹਾਂ, ਉਹ ਕਿਸ ਤਰ੍ਹਾਂ ਪਾਉਣੀ ਆ। ਇੱਕ ਤਾਂ ਆਪਾਂ ਸਲਵਾਰ ਦੇ ਉੱਪਰ ਕਾਟ ਪਾਉਂਦੇ ਹੁੰਦੇ ਆ ਜੀ, ਜਿਹੜੀ ਕਿ ਆਪਣੀ ਮੂਹਰੀ ਪੈਰਾਂ ਜਿੱਤੇ ਜ਼ਿਆਦਾ ਨਾ ਡਿੱਗੇ, ਇਸ ਕਰਕੇ ਆਪਾਂ ਸਲਵਾਰ ਦੇ ਉੱਪਰ 1.5 ਇੰਚ ਦੀ ਕਾਟ ਪਾਉਂਦੇ ਹੁੰਦੇ ਆ। ਪਰ ਜਿਨ੍ਹਾਂ ਦਾ ਪੇਟ ਜ਼ਿਆਦਾ ਵੱਡਾ ਹੁੰਦਾਗਾ ਤੇ ਉਹਨਾਂ ਦੇ ਆਪਾਂ ਬੈਲਟ ਤੇ ਵੀ ਕਾਟ ਪਾਉਂਦੇ ਆ। ਅੱਜ ਉਹ ਤੁਹਾਨੂੰ ਦੱਸਾਂਗੇ ਵੀ ਬੈਲਟ ਤੇ ਕਾਟ ਮੈਂ ਕਿਸ ਤਰ੍ਹਾਂ ਪਾਉਣੀ ਆ, ਕਿਹੜੇ ਪਾਸੇ ਪਾਉਣੀ ਹੈਗੀ ਤੇ ਨੇਫਾ ਕਿਸ ਤਰ੍ਹਾਂ ਫੋਲਡ ਕਰਨਾ। ਬੈਲਟ ਬਣਾਉਣ ਦਾ ਸਾਰਾ ਤਰੀਕਾ ਦੱਸਾਂਗੇ ਅੱਜ ਤੁਹਾਨੂੰ ਆਪਾਂ। ਤੇ ਵੈਸੇ ਤਾਂ ਬੈਲਟ ਬਣਾਉਣਾ ਆਸਾਨ ਹੀ ਹੁੰਦਾ ਜੀ, ਪਰ ਕਈ ਵਾਰ ਕੀ ਹੁੰਦਾ ਨਾ, ਜਦੋਂ ਆਪਾਂ ਨੇਫਾ ਫੋਲਡ ਕਰਦੇ ਆਂ ਜਾਂ ਤੁਸੀਂ ਲਾਸਟਿਕ ਪਾਉਂਦੇ ਹੋ ਜਾਂ ਨਾਲਾ ਪਾਉਂਦੇ ਹੋ, ਤਾਂ ਉਹਦੇ ਵਿੱਚ ਵਲ ਪੈਂਦੇ ਨੇਗੇ। ਨੇਫਾ ਫੋਲਡ ਕਰਨ ਵੇਲੇ ਕੱਪੜਾ ਵੱਧ ਘੱਟ ਜਾਂਦਾਗਾ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਨੇਫਾ ਫੋਲਡ ਕਰਨਾਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੇਖੋ, ਪਹਿਲਾਂ ਆਪਾਂ ਸਾਈਡ ਵਾਲੀਆਂ ਸਲਾਈਆਂ ਲਾਉਣੀਆਂ ਨੇ। ਇਹ ਜੇ ਤੁਸੀਂ ਓਵਰਲਾਕ ਕਰਨੀ ਆ ਤਾਂ ਤੁਸੀਂ ਅੱਧਾ ਇੰਚ ਕੱਪੜਾ ਛੱਡ ਦਿਆ ਕਰੋ ਜੀ। ਜੇ ਤੁਸੀਂ ਫੋਲਡ ਕਰਨਾਗਾ, ਉੱਪਰ ਦੀ ਗੁੰਮ ਸਲਾਈ ਲਗਾਉਣੀ ਆ, ਤਾਂ ਤੁਸੀਂ ਉਸ ਹਿਸਾਬ ਨਾਲ ਦੇਖ ਕੇ ਅੱਧਾ ਪੌਣਾ ਇੰਚ ਕੱਪੜਾ ਛੱਡ ਸਕਦੇ ਹੋ, ਜਿੰਨਾ ਤੁਸੀਂ ਫੋਲਡ ਕਰਨਾ। ਇੱਕ ਸਾਈਡ ਆਪਾਂ ਪੂਰੀ ਸਿਲਾਈ ਲਗਾ ਲੈਣੀ ਆ, ਇਹਨੂੰ ਆਪਾਂ ਡਬਲ ਕਰ ਦਾਂਗੇ ਸਿਲਾਈ ਨੂੰ। ਜਿਹੜੀ ਆਪਾਂ ਕਿ ਚਿੜੀ ਬਣਾਉਣੀ ਹੁੰਦੀ ਹੈਗੀ, ਉਹ ਕਿਸ ਤਰ੍ਹਾਂ ਬਣਾਉਣੀ ਆ, ਬਹੁਤ ਸੌਖੇ ਤਰੀਕੇ ਨਾਲ ਦੱਸਦੇ ਆ ਤੁਹਾਨੂੰ। ਹੁਣ ਆਪਾਂ ਦੂਜੇ ਪਾਸਿਓਂ ਇੱਕ ਸਿਲਾਈ ਆਪਾਂ ਪੱਕੀ ਕਰ ਲੈਂਦੇ ਹਾਂ। ਦੇਖੋ, ਇੱਥੋਂ ਨਾ ਆਪਾਂ ਇਸ ਤਰ੍ਹਾਂ ਇੱਕ ਸਾਈਡ ਨੂੰ ਨਾ, ਜਿੱਧਰ ਆਪਣਾ ਕੱਪੜਾ ਗਾ ਜੀ, ਉਧਰਲੀ ਸਾਈਡ ਨੂੰ ਆਪਾਂ ਇਹਨੂੰ ਫੋਲਡ ਕਰਨਾ ਗਾ। ਠੀਕ ਹੈ ਜੀ। ਇਹਨੂੰ ਨਾ ਕਿ ਆਪਾਂ ਦੂਸਰੀ ਸਾਈਡ ਨੂੰ ਫੋਲਡ ਕਰਾਂਗੇ, ਇਸ ਤਰ੍ਹਾਂ ਇਧਰਲੀ ਸਾਈਡ ਨੂੰ ਫੋਲਡ ਕਰ ਲੈਣਾ। ਇਹਨੂੰ ਵੀ ਇੱਥੋਂ ਆਪਾਂ ਪੱਕਾ ਕਰਨਾ। ਦੇਖੋ, ਹੁਣ ਇਹਨੂੰ ਆਪਾਂ ਫੋਲਡ ਕਰ ਲਿਆ ਸੀਗਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਨਾ ਇਸ ਤਰ੍ਹਾਂ ਸਿੱਧਾ ਕਰ ਲਿਆ। ਇੱਕ ਇੱਧਰਲੇ ਪਾਸੇ ਨੂੰ ਕੱਪੜਾ ਮੁੜ ਜੂ ਆਪਣਾ, ਇੱਕ ਇੱਧਰਲੀ ਸਾਈਡ ਨੂੰ ਮੁੜ ਜੂ। ਹੁਣ ਆਪਾਂ ਇਹਦੇ ਉੱਪਰ ਉੱਪਰ ਸਿਲਾਈ ਲਾ ਲਾਂਗੇ, ਕਿਨਾਰੇ ਕਿਨਾਰੇ ਤੇ ਸਿਲਾਈ ਲਗਾ ਲਾਂਗੇ ਆਪਾਂ।
ਇੱਕ ਭੈਣ ਨੇ ਪੁੱਛਿਆ ਸੀ ਜੀ, ਜੇ ਉਹ ਆਪਣੀ ਵੀਡੀਓ ਦੇਖਦੇ ਨੇ ਤਾਂ ਉਹਨਾਂ ਨੇ ਪੁੱਛਿਆ ਸੀ ਵੀ ਰੈਡੀਮੇਡ ਸੂਟ ਨੂੰ ਆਪਾਂ ਕਿਸ ਤਰ੍ਹਾਂ ਆਪਣੀ ਫਿਟਿੰਗ ਦੇ ਨਾਪ ਦਾ ਬਣਾ ਸਕਦੇ ਹਾਂ। ਬੈਨ ਵਾਲਾ ਗਲਾ ਜੀ, ਪਹਿਲਾਂ ਤਾਂ ਉਹਦੇ ਲਈ ਤੁਸੀਂ ਬੈਨ ਵਾਲਾ ਜਿਹੜਾ ਗਲਾ ਗਾ, ਬੈਨ ਲੱਗੀ ਹੋਈ ਹੈ, ਉਹਨੂੰ ਉਤਾਰ ਦੇਣਾਗਾ। ਦੋਨੇ ਪੱਲਿਆਂ ਨੂੰ ਤੁਸੀਂ ਸਲਾਈਆਂ ਉਹਦੀਆਂ ਉਧੇੜ ਕੇ, ਕੱਚੀਆਂ ਸਲਾਈਆਂ ਲੱਗੀਆਂ ਹੁੰਦੀਆਂ ਨੇ, ਸਲਾਈਆਂ ਉਧੇੜ ਕੇ ਉਹਨਾਂ ਨੂੰ ਅਲੱਗ-ਅਲੱਗ ਕਰ ਲੈਣਾਗਾ। ਫਿਰ ਆਪਣੇ ਨਾਪ ਦੇ ਹਿਸਾਬ ਨਾਲ ਕਾਟਾਂ ਪਾਉਣੀਆਂ ਨੇ ਜੀ। ਤੀਰਾ ਜਿੰਨਾ ਹੈਗਾ ਓਨਾ ਰੱਖ ਕੇ ਮਾਰਜਨ ਰੱਖਣਾਗਾ ਤੇ ਜਿਸ ਤਰ੍ਹਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹੁੰਨੇ ਆ, ਓਨਾ ਤੁਸੀਂ ਰੱਖ ਕੇ ਉਸ ਹਿਸਾਬ ਨਾਲ ਕਾਟਾਂ ਪਾਉਣੀਆਂ ਨੇ। ਦੇਖੋ, ਹੁਣ ਆਪਾਂ ਇਹਨੂੰ ਅੱਧਾ ਅੱਧਾ ਇੰਚ ਇਸ ਤਰ੍ਹਾਂ, ਅੱਧਾ ਨਹੀਂ ਜੀ, ਅੱਧੇ ਤੋਂ ਵੀ ਥੋੜਾ ਜਿਹਾ ਘੱਟ, ਆਪਾਂ ਅੱਧੇ ਤੋਂ ਅੱਧਾ ਇੰਚ ਆਪਾਂ ਅੰਦਰ ਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਇੰਨਾ ਇੰਨਾ ਕੱਪੜਾ ਆਪਾਂ ਫੋਲਡ ਕਰਾਂਗੇ। ਹਲਕੇ ਹੱਥ ਨਾਲ ਫੋਲਡ ਕਰਨਾ। ਸਿਲਾਈ ਨੂੰ ਨਾ ਤੁਸੀਂ ਇੱਧਰ ਨੂੰ ਇਸ ਤਰ੍ਹਾਂ ਕੱਪੜੇ ਨੂੰ ਨਾ ਖਿੱਚਿਆ ਕਰੋ, ਫਿਰ ਸਿਲਾਈ ਨੀਚੇ ਉਤਰ ਜਾਂਦੀ ਹੈ ਆਪਣੀ। ਜੇ ਆਪਾਂ ਕੱਪੜਾ ਇੱਧਰ ਨੂੰ ਖਿੱਚ ਲੈਂਦੇ ਹਾਂ, ਜੇ ਆਪਾਂ ਸਿੱਧਾ ਰੱਖਾਂਗੇ ਫਿਰ ਸਿਲਾਈ ਨਹੀਂ ਉਤਰੂਗੀ। ਇੱਕ ਜਿਹੜਾ ਵਲ ਪੈ ਜਾਂਦਾ ਹੁੰਦਾ ਜੀ, ਜਿਵੇਂ ਆਹ ਵਾਲੀ ਸੀਣ ਤੇ ਨਾ ਆਪਣੀ ਆਹ ਵਾਲੀ ਸਿਲਾਈ ਬਰਾਬਰ ਨਹੀਂ ਆਉਂਦੀ, ਇੱਧਰ ਨੂੰ ਐ ਖਿਸਕ ਜਾਂਦੀ ਹੈਗੀ। ਉਹਦਾ ਕੀ ਕਾਰਨ ਹੁੰਦਾ ਜੀ? ਤੁਸੀਂ ਆਹ ਵਾਲੇ ਕੱਪੜੇ ਨੂੰ ਖਿੱਚ ਲੈਂਦੇ ਹੋ ਇਸ ਤਰ੍ਹਾਂ, ਆਹ ਵਾਲੇ ਕੱਪੜੇ ਨੂੰ ਨਾ ਤੁਸੀਂ ਉੱਪਰਲੇ ਨੂੰ ਖਿੱਚ ਲੈਂਦੇ ਹੋਗੇ, ਖਿੱਚਣ ਨਾਲ ਵਲ ਪੈਂਦਾਗਾ। ਤੁਸੀਂ ਇਹਨੂੰ ਸਿਰਫ ਹਲਕਾ ਜਿਹਾ ਇਸ ਤਰ੍ਹਾਂ ਫੋਲਡ ਕਰਕੇ ਰੱਖਿਆ ਕਰੋ, ਖਿੱਚਿਆ ਨਾ ਕਰੋ। ਜ਼ਿਆਦਾਤਰ ਇਹ ਪ੍ਰੋਬਲਮ ਲਾਈਨਿੰਗ ਵਾਲੇ ਸੂਟ 'ਚ ਆਉਂਦੀ ਹੈ ਜੀ, ਜਿਹੜੀ ਲਾਈਨਿੰਗ ਵਾਲੀਆਂ ਸਲਵਾਰਾਂ ਹੁੰਦੀਆਂ ਨੇ ਉਹਨਾਂ 'ਚ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ। ਆ ਦੇਖੋ, ਹੁਣ ਆਪਣੀ ਸਿਲਾਈ ਬਰਾਬਰ ਆਈ ਹੈ ਨਾ। ਦੇਖੋ, ਆਪਣੀ ਸਿਲਾਈ ਕਿਤੋਂ ਵੀ ਉਤਰੀ ਨਹੀਂ ਹੈਗੀ ਕੱਪੜੇ ਤੋਂ।
ਦੇਖੋ, ਹੁਣ ਆਪਣੀ ਇਧਰੋਂ ਵੀ ਬਰਾਬਰ ਆਊਗਾ। ਲਓ ਦੇਖੋ, ਇੱਕੋ ਜਿਹਾ ਆਪਣਾ ਕੱਪੜਾ ਆਊਗਾ। ਦੇਖੋ, ਜੇ ਸੈਂਟਰ ਕਰੀਏ ਨਾ ਆਪਾਂ ਨੂੰ ਇੱਕੋ ਜਿਹਾ ਆਉਂਦਾ। ਠੀਕ ਹੈ ਜੀ, ਇਹ ਆਪਾਂ ਸਿਲਾਈ ਲਗਾ ਲਈਏ, ਫਿਰ ਆਪਾਂ ਤੁਹਾਨੂੰ ਕਾਟ ਪਾਉਣੀ ਦੱਸਾਂਗੇ। ਹਾਂਜੀ, ਦੇਖੋ, ਬੈਲਟ ਆਪਾਂ ਬਣਾ ਲਈ ਹੈ। ਹੁਣ ਜਿਹੜੀ ਆਪਾਂ ਤੁਹਾਨੂੰ ਕਾਟ ਦੀ ਗੱਲ ਕਰਦੇ ਹਾਂ, ਕਾਟ ਕਿਸ ਤਰ੍ਹਾਂ ਪਾਉਣੀ ਆ, ਆਪਾਂ ਉੱਦਾਂ ਵੀ ਤੁਹਾਨੂੰ ਦੱਸ ਸਕਦੇ ਸੀ ਕਾਟ ਪਾਉਣਾ, ਪਰ ਉਹਦੇ ਵਿੱਚ ਕੀ ਹੁੰਦਾ ਜੀ, ਕਈ ਵਾਰ ਭੁਲੇਖਾ ਲੱਗ ਜਾਂਦਾ ਹੁੰਦਾ ਗਾ, ਉਲਟੀ ਸਾਈਡ ਕਾਟ ਪੈ ਜਾਂਦੀ ਹੈਗੀ, ਕਮੀਜ਼ ਦੇ ਆਪਣੇ ਦੂਸਰੇ ਪੱਲੇ ਤੇ ਕਾਟ ਪੈ ਜਾਂਦੀ ਹੈ, ਜਾਂ ਇੱਕ ਪਾਸੇ, ਸੌਰੀ ਜੀ, ਸਲਵਾਰ ਦੇ ਬੈਲਟ ਦੇ ਪਿਛਲੇ ਪੱਲੇ ਤੇ ਕਾਟ ਪੈ ਜਾਂਦੀ ਹੈ ਜਾਂ ਇੱਕ ਪਾਸੇ ਕਾਟ ਪੈ ਜਾਂਦੀ ਹੈ। ਇਸ ਕਰਕੇ ਪਹਿਲਾਂ ਆਪਾਂ ਨੂੰ ਨੇਫਾ ਫੋਲਡ ਕਰਨਾ ਚਾਹੀਦਾ। ਦੇਖੋ, ਇਹਨੂੰ ਇਸ ਤਰ੍ਹਾਂ ਰੱਖ ਲਿਆ, ਜਿਸ ਤਰ੍ਹਾਂ ਆਪਾਂ ਜੜਾਈ ਕਰਾਂਗੇ ਬਲਾਂ ਦੇ ਨਾਲ। ਇਹਦੇ ਨਾ ਤੁਸੀਂ ਬਲਾਂ ਦੇ ਉੱਪਰ ਉੱਪਰ ਕਾਟ ਪਾਉਣੀ ਹੈਗੀ, ਜਿਸ ਤਰ੍ਹਾਂ ਦੇਖੋ, ਇੰਨੇ ਇੱਥੋਂ ਆਪਾਂ ਇੰਨਾ ਕੱਪੜਾ ਛੱਡ ਦਿੰਨੇ ਆ ਜੀ। ਇਹਨੂੰ ਨਾ ਇੱਥੋਂ ਲੈ ਕੇ ਤੁਸੀਂ ਬਿਲਕੁਲ ਕਿਨਾਰੇ ਤੋਂ ਇੱਥੋਂ ਆਪਣੀ ਨਹੀਂ ਆਸਣ ਘਟ ਜੂ, ਆਸਣ ਨੂੰ ਖਿੱਚ ਪੈਣ ਲੱਗ ਜੂ, ਝੋਲੀ ਘਟ ਜੂਗੀ। ਕਾਟ ਤੁਸੀਂ ਸਿਰਫ ਇੱਥੇ ਤੱਕ ਪਾਉਣੀ। ਠੀਕ ਹੈ ਜੀ, ਇੰਨਾ ਕੱਪੜਾ ਉਤਾਰ ਦੇਣਾਗਾ ਅੱਧਾ ਅੱਧਾ ਇੰਚ। ਇਧਰਲੀ ਸਾਈਡ ਤੋਂ ਫੇਰ ਜਿੱਥੋਂ ਆਪਣੇ ਵਲ ਸਟਾਰਟ ਹੋਣਗੇ ਤੇ ਜਿੱਥੇ ਤੱਕ ਆਪਣੇ ਵਲ ਖਤਮ ਹੋਣਗੇ, ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕਾਟ ਪਾਉਣੀ ਹੈ ਅੱਧਾ ਅੱਧਾ ਇੰਚ ਦੀ, ਕਿਉਂਕਿ ਆਪਾਂ ਕੁਝ ਸਲਵਾਰ ਤੇ ਵੀ ਕਾਟ ਪਾਈ ਹੁੰਦੀ ਹੈ, ਕੁਝ ਬੈਲਟ ਤੇ ਪੈ ਜਾਂਦੀ ਹੈ ਨਾ, ਫਿਰ ਆਪਣੇ ਇੱਥੋਂ ਜਿਹੜਾ ਪੌਂਚਿਆਂ ਤੇ ਕੱਪੜਾ ਡਿੱਗਦਾ ਗਾ, ਉਹ ਨਹੀਂ ਡਿੱਗਦਾ ਹੈਗਾ। ਇਸ ਤਰ੍ਹਾਂ ਆਪਣੀ ਸਲਵਾਰ ਸਟ੍ਰੇਟ ਰਹਿੰਦੀ ਹੈਗੀ, ਉੱਪਰ ਨੂੰ ਚੱਕੀ ਜਾਂਦੀ ਹੈਗੀ। ਠੀਕ ਹੈ ਜੀ, ਤੇ ਜੇ ਆਪਾਂ ਬਿਨਾਂ ਨੇਫਾ ਫੋਲਡ ਕਰੇ ਕਾਟ ਪਾ ਲਈ ਤਾਂ ਕਈ ਵਾਰ ਪਿਛਲੇ ਪੱਲੇ ਤੇ ਕਾਟ ਪੈ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਇਹ ਕਾਟ ਬਾਅਦ ਚੋਂ ਪਾਉਣੀ ਚਾਹੀਦੀ ਹੈ। ਇਹਨੂੰ ਆਪਾਂ ਦੋਨੇ ਪੱਲੇ ਇਕੱਠੇ ਕਰਕੇ ਵੀ ਬਰਾਬਰ ਕਾਟ ਪਾ ਸਕਦੇ ਹਾਂ, ਪਰ ਧਿਆਨ ਰੱਖਿਓ ਜੀ, ਜਿੱਥੋਂ ਆਪਾਂ ਇੱਥੋਂ ਇੰਨਾ ਕੁ ਕੱਪੜਾ ਜ਼ਰੂਰ ਛੱਡਣਾਗਾ ਤੇ ਇਧਰੋਂ ਜਿੱਥੋਂ ਆਪਣੇ ਵਲ ਖਤਮ ਹੁੰਦੇ ਨੇ ਉੱਥੇ ਤੱਕ ਆਪਾਂ ਕਾਟ ਪਾਉਣੀ ਹੈਗੀ। ਠੀਕ ਹੈ ਜੀ, ਇਹ ਕਾਟ ਸਿਰਫ ਉਹਨਾਂ ਲਈ ਪਾਉਣੀ ਹੈਗੀ ਜਿਨ੍ਹਾਂ ਭੈਣਾਂ ਦੇ ਸਲਵਾਰ ਜ਼ਿਆਦਾ ਪੈਰਾਂ ਤੇ ਡਿੱਗਦੀ ਹੈਗੀ ਤੇ ਸਹੀ ਨਹੀਂ ਆਉਂਦੀ ਹੈਗੀ, ਉਹਨਾਂ ਲਈ ਕਾਟ ਇਹ ਜ਼ਰੂਰੀ ਹੈ। ਨਹੀਂ ਆਪਾਂ ਸਿਰਫ ਸਲਵਾਰ ਦੇ ਗੋਡਿਆਂ ਤੇ ਕਾਟ ਪਾਉਣੀ ਆ, ਉਹਦੇ ਨਾਲ ਵੀ ਸਲਵਾਰ ਆਪਣੀ ਬਿਲਕੁਲ ਸਹੀ ਰਹਿੰਦੀ ਹੈਗੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।